ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ, ਸਾਰੇ ਕਿਵੇਂ ਹੋ? ਠੀਕ ਹੋ? ਚਲੋ, ਸਾਰੇ ਠੀਕ ਹੀ ਚਾਹੀਦੇ ਆ। ਅੱਜ ਆਪਾਂ ਛੋਟੀ ਜਿਹੀ ਰੈਮਡੀ ਲੈ ਕੇ ਆਏ ਆ। ਉਹ ਕੋਈ ਬਿਊਟੀ ਨਾਲ ਰਿਲੇਟਡ ਨਹੀਂ ਹੈਗੀ, ਆਪਣੇ ਅੱਜ ਸਰੀਰ ਨਾਲ ਰਿਲੇਟਡ। ਅੱਜ ਆਪਾਂ ਛੋਟੀ ਜਿਹੀ ਹੋਮ ਰੈਮਡੀ ਹੈ ਜਿਹੜੀ ਆਪਾਂ ਟਰਾਈ ਕਰਦੇ ਆ, ਆਪਾਂ ਤੁਹਾਨੂੰ ਦੱਸਣ ਲੱਗੇ ਆ। ਤੇ ਉਹ ਵਾਲੀ ਪ੍ਰੋਬਲਮ ਦਾ ਇੱਕ ਜਿਹੜੀ ਆਪਾਂ ਹੱਲ ਦੱਸਾਂਗੇ ਜਿਹੜੀ ਪ੍ਰੋਬਲਮ ਦਾ, ਉਹ ਮੈਨੂੰ ਲੱਗਦਾ ਵੀ ਕੋਈ ਐਵੇਂ ਦਾ ਘਰ 'ਚ ਜੀ ਹੋਊਗਾ ਜਿਹਨੂੰ ਉਹ ਪ੍ਰੋਬਲਮ ਨਾ ਹੋਊਗੀ। ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਵੀ ਇਹ ਵਾਲੀ ਚੀਜ਼ ਹੈ ਜਿਹੜੀ ਪ੍ਰੋਬਲਮ ਆ ਰਹੀ ਹੈ, ਠੀਕ ਆ। ਤੇ ਉਹ ਪ੍ਰੋਬਲਮ ਹੈਗੀ ਆ ਐਸਿਡ ਦੀ, ਯਾਨੀ ਕਿ ਤੇਜ਼ਾਬ ਦੀ। ਤੇਜ਼ਾਬ ਬਹੁਤ ਜ਼ਿਆਦਾ ਬਣਦਾ, ਬਹੁਤ ਜ਼ਿਆਦਾ ਬਣਦਾ ਵੀ ਮਤਲਬ ਕਿ ਬਸ ਇੱਥੇ ਸਾੜ ਪਈ ਜਾਂਦਾ ਰਹਿੰਦਾ ਐਵੇਂ ਆਪਣੇ ਤੇ, ਮਤਲਬ ਐਂ ਲੱਗੀ ਜਾਂਦਾ ਜਿਵੇਂ ਵੀ ਇੱਥੋਂ ਸੜੀ ਜਾਂਦਾ ਕੁਛ। ਚਾਹੇ ਆ ਤੁਸੀਂ ਚਾਹ ਬੰਦ ਕਰ ਦਿਓ, ਚਾਹੇ ਤੁਸੀਂ ਮਸਾਲੇ ਵਾਲੀਆਂ ਚੀਜ਼ਾਂ ਬੰਦ ਕਰ ਦਿਓ, ਪਰ ਤੇਜ਼ਾਬ ਬਣਨੋਂ ਹਟਦਾ ਹੀ ਨਹੀਂ। ਪਤਾ ਨਹੀਂ ਕੀ ਪ੍ਰੋਬਲਮ ਆ। ਹਰ ਕੋਈ ਜਿਹੜਾ ਘਰ 'ਚ ਪੰਜ ਜੀ ਆ, ਸੱਤ ਜੀ ਆ, ਸਾਰੇ ਦੇ ਸਾਰੇ ਤੇਜ਼ਾਬ ਦਾ ਕੈਪਸੂਲ, ਤੇਜ਼ਾਬ ਦੀ ਗੋਲੀ ਖਾਂਦੇ ਆ। ਵੈਸੇ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਇਹ ਪ੍ਰੋਬਲਮ ਅੱਜ ਕੱਲ੍ਹ ਸਾਰਿਆਂ ਨੂੰ, ਛੋਟੇ ਛੋਟੇ ਜਵਾਕਾਂ ਨੂੰ ਵੀ, ਛੋਟੇ ਛੋਟੇ ਬੱਚੇ ਕਹਿ ਰਹੇ ਆ ਵੀ ਸਾਨੂੰ ਉਲਟੀ ਆਉਂਦੀ ਆ, ਸਾਨੂੰ ਉਲਟੀ ਵਾਂਗੂ ਮਨ ਹੋਈ ਜਾਂਦਾ। ਕੀ ਇਹ ਤੇਜ਼ਾਬ ਨਾਲ ਹੀ ਐਸਿਡ ਆ ਵੀ ਅੱਜ ਕੱਲ੍ਹ ਜਿਹੜਾ ਖਾਣਾ ਹਜਮ ਹੀ ਨਹੀਂ ਹੋ ਰਿਹਾ, ਚਾਹੇ ਪਤਾ ਨਹੀਂ ਆਪਣੇ ਅੰਦਰ ਕੀ ਪ੍ਰੋਬਲਮ ਆ, ਕਿਵੇਂ ਹੈਗਾ, ਕੀ ਦਿੱਕਤ ਆ। ਪਰ ਅੱਜ ਆਪਾਂ ਇਹਦੇ ਵਾਸਤੇ ਤੁਹਾਨੂੰ ਛੋਟੀ ਜਿਹੀ ਜਿਹੜੀ ਕਿ ਇਹ ਕਹਿੰਦੇ ਆ ਵੀ ਡਾਕਟਰਾਂ ਤੋਂ ਵੀ ਆਪਾਂ ਸੁਣਦੇ ਆ ਤੇ ਵੈਸੇ ਵੀ ਆਪਾਂ ਨੂੰ ਵੀ ਪਤਾ ਵੀ ਜੇ ਆਪਾਂ ਡੇਲੀ ਜਿਹੜਾ ਨਿਰਣੇ ਕਾਲਜ ਜਿਹੜਾ ਖਾਲੀ ਪੇਟ ਕੈਪਸੂਲ ਲੈਂਦੇ ਤੇਜ਼ਾਬ ਵਾਲਾ, ਇੰਨਾ ਕੁ ਜ਼ਿਆਦਾ ਸਾਈਡ ਇਫੈਕਟ ਪਾ ਰਿਹਾ ਨਾ ਆਪਣੀ ਸਰੀਰ 'ਚ, ਕਹਿੰਦੇ ਇਹ ਨਹੀਂ ਲੈਣਾ ਚਾਹੀਦਾ ਤੇ ਨਾ ਹੀ ਗੋਲੀ। ਚਲੋ ਕਦੇ ਕਦੇ ਤਾਂ ਹੋ ਗਿਆ, ਨਹੀਂ ਤਾਂ ਇਨੋ ਪੀ ਲੈਂਦੇ ਆ ਕਈ ਤਾਂ ਇਨੋ, ਠੀਕ ਆ। ਤੇ ਇਹਦਾ ਅੱਜ ਆਪਾਂ ਘਰੇਲੂ ਜਿਹਾ ਤੇ ਸੌਖਾ ਨੁਕਤਾ ਤੁਹਾਨੂੰ ਦੱਸਣ ਲੱਗੇ ਆ, ਤੁਸੀਂ ਟਰਾਈ ਕਰਕੇ ਦੇਖ ਲਿਓ। ਇਹਦਾ ਰਿਜ਼ਲਟ ਆ ਜਿਹੜਾ ਮਤਲਬ 100% ਆ, 100%। ਤੁਹਾਡੀ ਮਤਲਬ ਗੋਲੀ ਦੀ ਲੈਣ ਦੀ ਜਾਂ ਇਨੋ ਪੀਣ ਦੀ ਲੋੜ ਨਹੀਂ ਪੈਣੀ ਤੁਹਾਨੂੰ, ਜੇ ਤੁਸੀਂ ਇਹ ਚੀਜ਼ ਨੂੰ ਟਰਾਈ ਕਰ ਲਓਗੇ। ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ। ਆਪਣੀ ਰਸੋਈ 'ਚ ਪਈ ਆ, ਨਿੱਕੀ ਜਿਹੀ ਚੀਜ਼ ਆ ਜਿਹੜੀ, ਪਰ ਇਹਦਾ ਜਿਹੜਾ ਕੰਮ ਬਹੁਤ ਵੱਡਾ ਹੈਗਾ। ਤੇ ਕੋਈ ਜ਼ਿਆਦਾ ਨਹੀਂ, ਇਹ ਆਪਣੀ ਡਾਈਟ 'ਚ ਵੈਸੇ ਵੀ ਸ਼ਾਮਲ ਹੋਣਾ ਚਾਹੀਦਾ ਹੈਗਾ। ਆਪਾਂ ਕਰਦੇ ਵੀ ਆ ਕਦੇ-ਕਦੇ, ਪਰ ਜੇ ਤੁਸੀਂ ਇਹਨੂੰ ਡੇਲੀ ਰੂਟੀਨ 'ਚ ਕਰਨਾ ਸ਼ੁਰੂ ਕਰ ਦੋਗੇ ਤਾਂ ਤੁਹਾਡੇ ਗੁਰਦਿਆਂ ਦੇ ਵੀ ਬਹੁਤ ਜ਼ਿਆਦਾ ਵਧੀਆ ਇਹ ਸਫਾਈ ਕਰਦਾ ਤੇ ਤੁਹਾਡੇ ਐਸਿਡ ਦੀ ਪ੍ਰੋਬਲਮ, ਜਿਹੜੀ ਤੇਜ਼ਾਬ ਦੀ ਪ੍ਰੋਬਲਮ ਆ, ਉਹ ਤਾਂ ਬਿਲਕੁਲ ਹੀ ਖਤਮ ਹੋ ਜੂਗੀ। ਹੌਲੀ ਹੌਲੀ ਤੁਸੀਂ ਇਸ ਚੀਜ਼ ਨੂੰ ਟਰਾਈ ਕਰਦੇ ਰਹੋ, ਠੀਕ ਆ। ਪਰ ਇਹ ਛੱਡਣਾ ਨਹੀਂ ਹੈਗਾ। ਤੁਸੀਂ ਕਹੋਗੇ ਵੀ ਇਹਨੂੰ ਛੱਡ ਦਾਂਗੇ, ਛੱਡਣਾ ਨਹੀਂ ਹੈਗਾ, ਡੇਲੀ ਰੂਟੀਨ 'ਚ ਲੈਣਾ ਹੀ ਲੈਣਾ ਤੁਸੀਂ, ਠੀਕ ਆ। ਤਾਂ ਉਹ ਕੀ ਚੀਜ਼ ਹੈਗੀ? ਉਹ ਹੈਗਾ ਮਿੱਠਾ ਸੋਡਾ ਆਪਣੇ ਕੋਲ ਇਹਦਾ ਇਹਦੇ 'ਚ ਪਾਇਆ ਹੋਇਆ, ਠੀਕ ਆ। ਹੁਣ ਮੇਰੇ ਕੋਲ ਕੋਈ ਡੱਬੀ ਨਹੀਂ ਹੈਗੀ ਕਿਉਂਕਿ ਮੇਰਾ ਤਾਂ ਖੁੱਲ੍ਹਾ ਲਿਆਂਦਾ ਹੋਇਆ ਸੀ।
ਤਾਂ ਮੈਂ ਇਹਨੂੰ ਮਤਲਬ ਡੇਲੀ ਲੈਂਦੀ ਲੈਂਦੀ ਆ, ਤਾਂ ਇਸ ਕਰਕੇ ਮੇਰੇ ਕੋਲ ਤਾਂ ਇਹ ਇਹਦੇ 'ਚ ਪਾ ਕੇ ਰੱਖਿਆ ਹੋਇਆ ਮੈਂ ਪੋਲੀਥੀਨ ਤੋਂ, ਐਵੇਂ ਹੀ ਪਿਆ ਹੀ ਹੋਇਆ। ਦੇਖੋ ਤੁਸੀਂ, ਮਿੱਠਾ ਸੋਡਾ ਮੈਨੂੰ ਲੱਗਦਾ ਕੋਈ ਘਰ ਐਵੇਂ ਦਾ ਹੋਊਗਾ ਜਿਹਦੀ ਰਸੋਈ 'ਚ ਨਾ ਹੋਊਗਾ। ਹਰ ਇੱਕ ਦੀ ਰਸੋਈ ਦੇ ਵਿੱਚ ਇਹ ਚੀਜ਼ ਪਈ ਹੈਗੀ ਆ, ਪਰ ਆਪਾਂ ਇਹਨੂੰ ਯੂਜ਼ ਨਹੀਂ ਕਰਦੇ ਹੈਗੇ। ਆਪਾਂ ਸਿਰਫ ਯੂਜ਼ ਕਦੋਂ ਕਰਦੇ ਇਹਨੂੰ? ਜਦੋਂ ਆਪਾਂ ਛੋਲੇ ਬਣਾਉਣੇ ਹੁੰਦੇ ਆ, ਕਾਲੇ ਛੋਲੇ, ਚਿੱਟੇ ਛੋਲੇ, ਰਾਜਮਾਂਹ, ਜਦੋਂ ਆਪਾਂ ਮਤਲਬ ਛੋਲੇ ਵਗੈਰਾ ਭਿਉਣੇ ਹੁੰਦੇ ਉਦੋਂ ਯੂਜ਼ ਕਰਦੇ ਆ, ਠੀਕ ਆ। ਪਰ ਮੈਂ ਤੁਹਾਨੂੰ ਇਹ ਕਹਿਣੀ ਆ ਵੀ ਜਿਹੜੀ ਵੀ ਭੈਣ ਭਰਾ ਕਿਸੇ ਦੇ ਵੀ ਤੇਜ਼ਾਬ ਬਣਦਾ, ਚਾਹੇ ਛੋਟਾ ਜਿਹਾ ਬੱਚਾ ਤੁਸੀਂ, ਠੀਕ ਆ, ਤੁਸੀਂ ਉਹਨੂੰ ਇਹ ਚੀਜ਼ ਦੇ ਦਿਓ। ਤੁਸੀਂ ਕਿਵੇਂ ਕਰਨੀ ਆ, ਜੇ ਤਾਂ ਮਤਲਬ ਇੱਕ ਕੰਚ ਦਾ ਗਲਾਸ ਲੈਣਾ, ਠੀਕ ਆ, ਜਿਵੇਂ ਆਪਾਂ ਪਾਣੀ ਲਿਆ ਹੋਇਆ, ਥੋੜ੍ਹਾ ਜਿਹਾ ਪਾਣੀ ਲੈ ਲਓ, ਚਾਹੇ ਤੁਸੀਂ ਅੱਧਾ ਗਲਾਸ ਲੈ ਲਓ, ਚਾਹੇ ਤੁਸੀਂ ਭਰ ਲਓ, ਕੋਈ ਦਿੱਕਤ ਨਹੀਂ ਹੈਗੀ, ਠੀਕ ਆ। ਤਾਂ ਤੁਸੀਂ ਦੂਸਰੀ ਚੀਜ਼ ਇੱਕ ਲੈਣੀ ਆ, ਆਹ ਮੇਰੇ ਕੋਲ ਹੈਗਾ ਆਹ ਮਟੀਰੀਅਲ, ਧਾਗਾ ਮਿਸ਼ਰੀ ਸੀ ਜਿਹੜੀ, ਉਹਨੂੰ ਪੀਸਿਆ ਹੋਇਆ, ਚੰਗੀ ਤਰ੍ਹਾਂ ਪੀਸ ਕੇ ਛਾਣ ਕੇ ਵਿੱਚ ਥੋੜ੍ਹੀ ਜਿਹੀ ਸੌਂਫ ਪੀਸੀ ਹੋਈ ਆ, ਮਤਲਬ ਧਾਗਾ ਮਿਸ਼ਰੀ ਇੰਨੀ ਸਾਰੀ ਸੀ ਤੇ ਸੌਂਫ ਆ ਜਿਹੜੀ ਇੰਨੀ ਕੁ ਪੀਸ ਕੇ ਵਿੱਚ ਰਲਾਈ ਹੋਈ ਹੈ ਇਹਦੇ, ਠੀਕ ਆ। ਦੋਨੇ ਚੀਜ਼ਾਂ ਦਾ ਇਹ ਮਿਸ਼ਰਣ ਹੈ ਜਿਹੜਾ ਮੈਂ ਇਹ ਡੱਬਾ ਭਰ ਕੇ, ਆ ਦੇਖੋ, ਦੇਖ ਚਮਚਾ ਵੀ ਵਿੱਚ ਹੀ ਰੱਖਿਆ ਹੋਇਆ, ਠੀਕ ਆ। ਪਹਿਲਾਂ ਮੈਂ ਇਹਦੇ 'ਚ ਉਦੋਂ ਚੌਲਾਂ ਦਾ ਆਟਾ ਪਾ ਰੱਖਿਆ ਸੀ, ਫਿਰ ਇੱਕ ਦਿਨ ਇਹ ਡੱਬਾ ਮੇਰਾ ਉਹ ਜ਼ਿਆਦਾ ਬਣ ਗਿਆ ਸੀ, ਫਿਰ ਉਹ ਥੋੜ੍ਹਾ ਸੀ ਤਾਂ ਮੈਂ ਇਹਨੂੰ ਉਹ ਕੱਢ ਕੇ ਤੇ ਇਹਦੇ 'ਚ ਇਹ ਚੀਜ਼ ਪਾ ਕੇ ਰੱਖਤੀ, ਠੀਕ ਆ। ਤੇ ਆਹ ਦੇਖੋ ਤੁਸੀਂ, ਇਹ ਧਾਗਾ ਮਿਸ਼ਰੀ ਆਪਣੀ ਪੀਸੀ ਹੋਈ ਆ ਤੇ ਵਿੱਚ ਥੋੜ੍ਹੀ ਜਿਹੀ ਸੌਂਫ ਰਲਾਈ ਹੋਈ ਹੈ, ਯਾਨੀ ਕਿ ਇੰਨੀ ਕੁ 2-3 ਚਮਚੇ ਤੁਸੀਂ ਰਲਾ ਲਓ ਉਸ ਹਿਸਾਬ ਨਾਲ, ਜਿਵੇਂ ਧਾਗਾ ਮਿਸ਼ਰੀ ਇੰਨੀ ਕੁ ਆ ਤਾਂ ਤੁਸੀਂ ਸੌਂਫ ਇੰਨੀ ਕੁ ਪਾ ਲਓ, ਠੀਕ ਆ। ਤਾਂ ਤੁਸੀਂ ਕੀ ਕਰਨਾ, ਜਦੋਂ ਤੁਸੀਂ ਸੁਬਾਹ ਉੱਠਦੇ ਹੋ ਡੇਲੀ, ਜਿਨ੍ਹਾਂ ਦੇ ਡੇਲੀ ਤੇਜ਼ਾਬ ਬਣਦਾ ਉਹ ਤਾਂ ਇਹ ਚੀਜ਼ ਨੂੰ ਡੇਲੀ ਕਰ ਸਕਦੇ ਆ, ਜਿਨ੍ਹਾਂ ਦੇ ਮਤਲਬ ਕਦੇ ਕਦੇ ਬਣਦਾ, ਤੁਸੀਂ ਜਦੋਂ ਬਣੇ ਉਦੋਂ ਵੀ ਲੈ ਸਕਦੇ ਹੋ। ਤੁਹਾਨੂੰ 5-10 ਮਿੰਟਾਂ 'ਚ ਇਨੋ ਵਾਂਗੂ ਇਹਦਾ ਰਿਜ਼ਲਟ ਮਿਲੂਗਾ, ਇਨੋ ਲੈਣ ਦੀ ਲੋੜ ਨਹੀਂ ਪੈਣੀ ਤੁਹਾਨੂੰ। ਇੰਨਾ ਵਧੀਆ ਨੁਸਖਾ ਤੇ ਕਾਰਗਰ ਆ, ਤੁਸੀਂ ਇਸ ਨੂੰ ਟਰਾਈ ਕਰਕੇ ਜ਼ਰੂਰ ਦੇਖੋ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਤੁਸੀਂ ਕੀ ਕਰਨਾ, ਇੰਨਾ ਸਾਰਾ ਪਾਣੀ ਲੈਣਾ, ਦੇਖੋ, ਠੀਕ ਆ। ਉਹਦੇ 'ਚ ਤੁਸੀਂ ਜੇ ਤਾਂ ਤੁਸੀਂ ਵੱਡੇ ਹੋ, ਜਿਵੇਂ ਹੁਣ ਮੇਰੇ ਵਰਗੇ ਹੋ, ਠੀਕ ਆ, ਤਾਂ ਤੁਸੀਂ ਇੰਨਾ ਸਾਰਾ ਪਾ ਸਕਦੇ ਹੋ, ਜਾਣੀ ਕਿ ਹਾਫ ਚਮਚ, ਠੀਕ ਆ। ਤੇ ਜੇ ਤੁਸੀਂ ਕਿਸੇ ਬੱਚੇ ਨੂੰ ਦੇਣਾ, ਜਿਵੇਂ ਹੁਣ ਤੁਹਾਡੇ ਬੱਚੇ 8-10 ਸਾਲ ਦੇ ਬੱਚੇ ਆ, ਕਈ ਵਾਰੀ ਬੱਚੇ ਕਹਿਣ ਲੱਗ ਜਾਂਦੇ ਵੀ ਹਾਏ ਸਾਡੇ ਤਾਂ ਵੀ ਐਂ ਉਲਟੀ ਵਾਂਗੂ ਹੋਈ ਜਾਂਦਾ ਹੈ, ਤਾਂ ਤੁਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਐਵੇਂ ਦੋ ਕੁ ਚੁਟਕੀਆਂ, ਉਹਨਾਂ ਨੂੰ ਤੁਸੀਂ ਐਵੇਂ ਦੋ ਚੁਟਕੀਆਂ ਦੇ ਸਕਦੇ ਹੋ, ਠੀਕ ਆ। ਤਾਂ ਤੁਸੀਂ ਅੱਧਾ ਚਮਚ ਇਹਦਾ ਪਾ ਲੈਣਾ ਆਪ ਖੁਦ ਤੁਸੀਂ, ਤਾਂ ਅੱਧਾ ਚਮਚੀ ਤੁਸੀਂ ਇਹਦਾ ਪਾ ਲੈਣਾ ਐਵੇਂ ਇਹ ਵਾਲੀ ਮਿਸ਼ਰੀ ਦਾ। ਡੇਲੀ ਤੁਸੀਂ ਸੁਬਾਹ ਉੱਠ ਕੇ ਇਹ ਚੀਜ਼ ਨੂੰ ਤੁਸੀਂ ਆਪਦੇ ਬੈੱਡ ਤੇ ਸਾਈਡ ਤੇ ਰੱਖ ਲਓ। ਡੇਲੀ ਸੁਬਾਹ ਉੱਠ ਕੇ ਆਪਾਂ ਪਾਣੀ ਤਾਂ ਪੀਂਦੇ ਹੀ ਆ, ਸਾਰੇ ਹੀ ਪੀਂਦੇ ਆ, ਮੈਨੂੰ ਲੱਗਦਾ ਕੋਈ ਐਵੇਂ ਦਾ ਹੋਊਗਾ ਜਿਹੜਾ ਪਾਣੀ ਨਹੀਂ ਪੀਂਦਾ। ਵੈਸੇ ਪਾਣੀ ਜ਼ਰੂਰ ਪੀਣਾ ਚਾਹੀਦਾ ਹਰ ਇੱਕ ਨੂੰ, ਚਾਹੇ ਉਹ ਕੋਸਾ ਪੀਓ, ਚਾਹੇ ਨਾਰਮਲ ਪੀਓ, ਚਾਹੇ ਠੰਡਾ, ਜਿਵੇਂ ਦਾ ਵੀ ਤੁਹਾਡਾ ਮਨ ਕਰਦਾ ਉਵੇਂ ਦਾ ਤੁਸੀਂ ਪਾਣੀ ਪੀ ਸਕਦੇ ਹੋ।
ਜਦੋਂ ਉਹ ਪਾਣੀ ਪੀਂਦੇ ਹੋ ਤਾਂ ਤੁਸੀਂ ਇਹ ਅੱਧਾ ਚਮਚ ਇਹਦਾ ਪਾ ਲੈਣਾ ਤੇ ਅੱਧਾ ਚਮਚੀ ਤੁਸੀਂ ਆ ਮਿਸ਼ਰੀ ਵਾਲਾ ਪਾ ਲੈਣਾ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਮਿਕਸ ਕਰਕੇ ਇਸ ਪਾਣੀ ਨੂੰ ਤੁਸੀਂ ਪੀ ਲਓ, ਸਾਰਾ ਦਿਨ ਤੁਹਾਡੇ ਤੇਜ਼ਾਬ ਨਹੀਂ ਬਣੂਗਾ ਤੇ ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ ਤੇ ਇੰਨੀ ਵਧੀਆ ਚੀਜ਼ ਆ। ਦੂਸਰੀ ਚੀਜ਼ ਸੌਂਫ ਆ ਜਿਹੜੀ ਤੁਹਾਨੂੰ ਪਤਾ ਹੀ ਆ ਵੀ ਆਪਣੇ ਮੈਟਾਬੋਲਿਜ਼ਮ ਨੂੰ ਠੀਕ ਕਰਦੀ ਆ ਤੇ ਆਪਣੇ ਪਾਚਨ ਤੰਤਰ ਨੂੰ ਵੀ ਠੀਕ ਕਰਦੀ ਆ। ਤੇ ਧਾਗਾ ਮਿਸ਼ਰੀ ਜਿਹੜੀ ਠੰਡੀ ਹੁੰਦੀ ਆ, ਇਹਦਾ ਵੀ ਚੀਜ਼ ਦਾ ਤੁਹਾਨੂੰ ਪਤਾ ਹੀ ਆ, ਠੀਕ ਆ ਨਾ, ਇਹ ਕਿੰਨੀ ਵਧੀਆ, ਇਹ ਆਪਣੇ ਲੀਵਰ ਲਈ ਵੀ ਬਹੁਤ ਜ਼ਿਆਦਾ ਵਧੀਆ ਹੈਗੀ ਆ। ਤੇ ਜੇ ਮਤਲਬ ਕਿਸੇ ਨੂੰ ਸ਼ੂਗਰ ਵਗੈਰਾ ਹੈਗਾ ਤਾਂ ਉੱਥੋਂ ਘੱਟ ਪਾ ਲਓ, ਥੋੜ੍ਹੀ ਜਿਹੀ ਦੋ ਚੁੰਡੀਆਂ ਪਾ ਲਓ, ਪਾਉਣੀ ਜ਼ਰੂਰ ਆ, ਪਰ ਇਹਦਾ ਫੇਰ ਰਿਜ਼ਲਟ ਮਿਲੂਗਾ ਤੁਹਾਨੂੰ, ਠੀਕ ਆ। ਤੇ ਇਹਨੂੰ ਤੁਸੀਂ ਐਵੇਂ ਬਣਾ ਲੈਣਾ ਤੇ ਪੀ ਲੈਣਾ। ਤੁਹਾਨੂੰ ਜਿਵੇਂ ਹੁਣ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਨਾ ਵੀ ਆਪਾਂ ਤਲਿਆ ਕੁਛ ਖਾ ਆਉਂਦੇ ਹਾਂ, ਬਾਜ਼ਾਰ ਜਾਂਦੇ ਹਾਂ, ਆਪਾਂ ਤਲਿਆ ਕੁਛ ਖਾ ਲਿਆ ਜਾਂ ਘਰੇ ਲਿਆਂਦੇ ਸਮੋਸੇ ਵਗੈਰਾ ਖਾ ਲਏ, ਤੇ ਜਿਨ੍ਹਾਂ ਨੂੰ ਤੇਜ਼ਾਬ ਦੀ ਪ੍ਰੋਬਲਮ ਆ ਨਾ, ਉਹਨਾਂ ਦੇ ਨਾਲ ਦੀ ਨਾਲ ਤੇਜ਼ਾਬ ਬਣਨ ਲੱਗ ਜਾਂਦਾ। ਇਹ ਤੁਸੀਂ ਚੀਜ਼ ਨੋਟ ਕਰਿਓ, ਜਿਹੜੇ ਜਦੋਂ ਆਪਾਂ ਤਲਿਆ ਕੁਛ ਖਾ ਲੈਣਾ, ਜਿਨ੍ਹਾਂ ਦੇ ਬਣਦਾ ਉਹਨਾਂ ਦੇ ਨਾਲ ਦੀ ਨਾਲ ਉਵੇਂ ਹੀ ਬਣਨ ਲੱਗ ਜਾਂਦਾ। ਤਾਂ ਫਿਰ ਉਹ ਵਿਚਾਰੇ ਕਈ ਵਾਰੀ ਤਾਂ ਡਰਦੇ ਖਾਂਦੇ ਨਹੀਂ ਕਿ ਮੇਰੇ ਤਾਂ ਤੇਜ਼ਾਬ ਬਣ ਜੂਗਾ, ਠੀਕ ਆ। ਤੁਸੀਂ ਉਹ ਖਾ ਲਿਆ, ਤੁਹਾਨੂੰ ਲੱਗੇ ਵੀ ਤੁਹਾਡੇ ਤੇਜ਼ਾਬ ਬਣ ਗਿਆ, ਤੁਸੀਂ ਨਾਲ ਦੀ ਨਾਲ ਇਹ ਦੋਵੇਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਅੱਧੇ ਗਲਾਸ 'ਚ, ਜੇ ਜ਼ਿਆਦਾ ਪਾਣੀ ਨਹੀਂ ਪੀ ਸਕਦੇ ਤਾਂ ਅੱਧੇ ਗਲਾਸ 'ਚ ਪਾ ਕੇ ਤੁਸੀਂ ਇਸ ਚੀਜ਼ ਨੂੰ ਪੀ ਲਓ। ਬਸ ਕੋਈ ਗੋਲੀ ਲੈਣ ਦੀ ਲੋੜ ਨਹੀਂ, ਕੋਈ ਕੈਪਸੂਲ ਲੈਣ ਦੀ ਲੋੜ ਨਹੀਂ, ਕੋਈ ਤੇਜ਼ਾਬ ਵਾਲੀ ਈਨੋ ਪੀਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਇਹ ਈਨੋ ਵਰਗਾ ਕੰਮ ਕਰੂਗਾ ਤੇ ਰਿਜ਼ਲਟ ਇੰਨਾ ਵਧੀਆ ਇਸ ਚੀਜ਼ ਦਾ ਨਾ, ਮੈਂ ਤੁਹਾਨੂੰ ਦੱਸਦੀ ਹਾਂ ਵੀ ਬਹੁਤ ਜ਼ਿਆਦਾ ਵਧੀਆ ਹੈਗਾ। ਇਹ ਨਿੱਕੀ ਜਿਹੀ ਚੀਜ਼ ਆ, ਤੁਸੀਂ ਚਾਹੇ ਮਿੱਠੇ ਸੋਡੇ ਤੇ ਨਾ ਸਰਚ ਕਰ ਲਿਓ, ਕਿਉਂਕਿ ਆਪਾਂ ਹੁਣ ਕਰ ਸਕਦੇ ਹਾਂ ਹਰ ਇੱਕ ਚੀਜ਼ ਤੇ ਸਰਚ। ਤੁਸੀਂ ਇਹਦੇ ਫਾਇਦੇ ਦੇਖਿਓ ਫਿਰ ਕਿੰਨੇ ਮਿਲਦੇ ਆ, ਕਿੰਨੀ ਵਧੀਆ ਚੀਜ਼ ਆ ਆਪਣੀ ਵਾਸਤੇ ਇਹ, ਠੀਕ ਆ ਨਾ। ਆਪਾਂ ਨੂੰ ਡਾਈਟ 'ਚ ਇਹ ਸ਼ਾਮਲ ਕਰਨਾ ਚਾਹੀਦਾ। ਅੱਗੇ ਸੀਗਾ ਆਪਾਂ ਮਤਲਬ ਕਰਦੇ ਸੀ ਪੁਰਾਣੇ, ਪਰ ਹੁਣ ਆਪਾਂ ਇਹ ਚੀਜ਼ਾਂ ਛੱਡਦੇ ਜਾਂਦੇ ਆ ਤੇ ਇਸ ਕਰਕੇ ਇਹਦਾ ਬਹੁਤ ਵਧੀਆ ਰਿਜ਼ਲਟ ਆ, ਠੀਕ ਆ। ਤੇ ਉਮੀਦ ਕਰਦੀ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਵਧੀਆ ਲੱਗੀ ਹੋਊਗੀ। ਵੈਸੇ ਬਹੁਤ ਜ਼ਿਆਦਾ ਇਹ ਭੈਣਾਂ ਦੀ, ਭਰਾਵਾਂ ਦੀ ਪ੍ਰੋਬਲਮ ਆ ਤੇਜ਼ਾਬ ਵਾਲੀ। ਮੈਂ ਤੁਹਾਨੂੰ ਦੱਸਦਾ ਵੀ ਹਰ ਇੱਕ ਘਰ ਦੇ ਵਿੱਚ ਜੇ 5-4 ਜਾਣੇ ਆ ਤਾਂ ਵਿੱਚੋਂ ਇੱਕ ਅੱਧਾ ਹੀ ਐਵੇਂ ਦਾ ਹੋਊਗਾ ਜਿਹੜਾ ਕਹੂਗਾ ਮੇਰੇ ਤੇਜ਼ਾਬ ਨਹੀਂ ਬਣਦਾ। ਨਹੀਂ, ਸਾਰਿਆਂ ਦੇ ਬਣਦਾ, ਠੀਕ ਆ। ਚਾਹ ਨਾਲ ਬਣੀ ਜਾਂਦਾ, ਮਸਾਲੇ ਵਾਲੀਆਂ ਸਬਜ਼ੀਆਂ ਨਾਲ, ਜਾਂ ਜੋ ਮਰਜ਼ੀ ਛੱਡ ਦਿਓ, ਚਾਹੇ ਖਾ ਲਓ, ਤੇਜ਼ਾਬ ਨੇ ਜਿਹਦੇ ਬਣਦਾ ਉਹਦੇ ਬਣੀ ਜਾਂਦਾ। ਤੇ ਇਹਦਾ ਕੋਈ ਪੱਕਾ ਹੱਲ ਵੀ ਨਹੀਂ ਇਹਦਾ। ਗੋਲੀ ਲੈ ਕੇ ਫਿਰ ਤੁਹਾਨੂੰ ਐਂ ਤਾਂ ਹੈ ਨਹੀਂ ਵੀ ਤੁਸੀਂ ਇੱਕ ਮਹੀਨਾ ਲਗਾਤਾਰ ਕੈਪਸੂਲ ਖਾ ਲਓ ਜੀ ਤੁਹਾਡੇ ਤੇਜ਼ਾਬ ਬਣਨੋਂ ਹਟ ਜੂ। ਤੁਹਾਨੂੰ ਡੇਲੀ ਰੂਟੀਨ 'ਚ ਲੈਣਾ ਪੈਂਦਾ। ਤਾਂ ਫਿਰ ਇਸ ਤੋਂ ਚੀਜ਼ ਆ ਵੀ ਡੇਲੀ ਰੂਟੀਨ 'ਚ ਤੁਸੀਂ ਇਹ ਚੀਜ਼ ਪੀ ਲਓ, ਉਹਦਾ ਕੋਈ ਸਾਈਡ ਇਫੈਕਟ ਤਾਂ ਹੈ ਨਹੀਂਗਾ। ਤੇ ਇਸ ਕਰਕੇ ਤੇ ਉਮੀਦ ਕਰਦੀ ਤੁਹਾਨੂੰ ਵਧੀਆ ਲੱਗਿਆ ਹੋਊਗਾ। ਹੁਣ ਆਪਾਂ ਸਾਰਾ ਪੀ ਲਈਏ।
ਮੇਰੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਐਵੇਂ ਨਹੀਂ ਬਣਦਾ ਹੈਗਾ ਵੀ ਬਣੀ ਜਾਂਦਾ, ਮੇਰੇ ਕਦੇ ਕਦੇ ਬਣਦਾ ਵੀ ਕਾਫੀ ਟਾਈਮ ਤੋਂ, ਮਹੀਨਾ 2 ਮਹੀਨਿਆਂ ਤੋਂ। ਜਿਵੇਂ ਕਈ ਵਾਰੀ ਐਂ ਲੱਗਦਾ ਨਾ ਵੀ ਮੈਨੂੰ ਮੇਰੇ ਇੱਥੇ ਜਲੀ ਜਿਹੀ ਜਾਂਦਾ, ਤਾਂ ਮੈਂ ਉਦੋਂ ਹੀ ਕੀ ਕਰਦੀ ਹਾਂ, ਆਪਦਾ ਚੱਕਦੀ ਹਾਂ ਗਲਾਸ। ਤੇ ਵੈਸੇ ਤਾਂ ਮੈਂ ਇਹਨੂੰ ਦੂਸਰੇ ਤੀਸਰੇ ਦਿਨੋਂ, ਮੈਂ ਡੇਲੀ ਨਹੀਂ ਪੀਂਦੀ ਹੈਗੀ। ਮੈਂ ਐਵੇਂ ਕਹਿ ਦਾਂ ਵੀ ਜਿਨ੍ਹਾਂ ਦੇ ਬਣਦਾ ਉਹ ਡੇਲੀ ਪੀ ਸਕਦੇ ਆ। ਮੈਂ ਆਪਦੇ ਹਸਬੈਂਡ ਨੂੰ ਦਿੰਦੀ, ਉਹਨਾਂ ਨੂੰ ਡੇਲੀ ਦਿੰਦੀ ਹਾਂ, ਕਿਉਂਕਿ ਉਹਨਾਂ ਦੇ ਤੇਜ਼ਾਬ ਬਣਦਾ ਹੀ ਬਹੁਤ ਸੀ। ਪਹਿਲਾਂ ਉਹਨਾਂ ਗੋਲੀਆਂ, ਉਹ ਮੇਰੀ ਗੱਲ ਮੰਨਦੇ ਹੀ ਨਹੀਂ ਹੁੰਦੇ ਸੀ, ਆਖਦੇ ਸੀ ਇਹਦੇ ਨਾਲ ਕੀ ਹੋਊਗਾ, ਇਹਦੇ ਨਾਲ ਕੀ ਹੋਊਗਾ। ਹੁਣ ਉਹਨਾਂ ਨੂੰ ਜਦੋਂ ਮੈਂ ਦੋ ਤਿੰਨ ਵਾਰੀ ਦਿੱਤਾ ਨਾ, ਇੱਕ ਦਿਨ ਆ ਪਰਸੋਂ ਕੁ ਦੀ ਗੱਲ ਹੀ ਆ, ਦੁਪਹਿਰੇ ਜੇ ਕਰੀ ਜਾਣ, ਇਨੋ ਹੈ ਨੀ ਗੀ। ਮੈਂ ਕਿਹਾ ਨਾ ਇਨੋ ਤਾਂ ਹੈ ਨਹੀਂ, ਤੁਹਾਨੂੰ ਪਤਾ ਮੈਂ ਤਾਂ ਲੈਂਦੀ ਨਹੀਂ ਇਨੋ। ਕਹਿੰਦੇ ਫੇਰ, ਤੇ ਮੈਂ ਆਖਿਆ ਹੁਣ ਮੇਰੇ ਕੋਲ ਤਾਂ ਫਿਰ ਉਹੀ ਦੇਸੀ ਨੁਕਤਾ ਹੀ ਆ। ਮੈਂ ਕਿਹਾ ਵੇਖ ਲਓ, ਕਹਿੰਦਾ ਛੱਡ ਪਰੇ। ਮੈਂ ਕਿਹਾ ਲੈ ਕੇ ਵੇਖ ਲਓ, ਨਾ ਆਰਾਮ ਆਇਆ, ਇਨੋ ਤਾਂ ਪੀ ਲੈਣੀ ਆ ਤੁਸੀਂ, ਇਨੋ ਪੀ ਲਿਓ ਫਿਰ। ਤਾਂ ਮੈਂ ਕੀ ਕੀਤਾ, ਮੈਂ ਉਹਨਾਂ ਨੂੰ ਇਹ ਪਾ ਕੇ ਦੇਤਾ। ਫਿਰ ਥੋੜੇ ਟਾਈਮ ਬਾਅਦ ਹਾਂ ਕਹਿੰਦੇ ਠੀਕ ਹੋ ਗਿਆ। <laughs> ਮੈਂ ਕਿਹਾ ਫੇਰ ਵੀ ਤੁਸੀਂ, ਮੈਂ ਕਿਹਾ ਮੰਨਦੇ ਨਹੀਂ ਗੱਲ ਨੂੰ, ਮੈਂ ਆਖਦੀ ਨਹੀਂ ਤੁਸੀਂ ਡੇਲੀ। ਹੁਣ ਮੈਂ ਉਹਨਾਂ ਨੂੰ ਡੇਲੀ ਦੇ ਦਿੰਦੀ ਆ ਵੀ ਕਦੇ ਕਦੇ ਵੀ ਭੁੱਲ ਵੀ ਜਾਂਦੀ ਆ, ਐ ਨਹੀਂ ਤੇ ਉਹ ਆਪ ਥੋੜਾ ਜਿਹਾ ਗੌਰ ਘੱਟ ਦਿੰਦੇ ਆ, ਤੇ ਇਸ ਕਰਕੇ ਤੇ ਫਿਰ ਜਦੋਂ ਮੈਂ ਹੁਣ ਡੇਲੀ ਦਿੰਦੀ ਆ ਉਹਨਾਂ ਨੂੰ ਤੇ ਡੇਲੀ ਉਹ ਮਤਲਬ ਗੋਲੀ ਵੀ ਨਹੀਂ ਲੈਂਦੇ ਹੈਗੇ। ਨਹੀਂ ਤਾਂ ਉਹਨਾਂ ਨੂੰ ਨਾ ਪਹਿਲਾਂ ਸਾਲ ਕੁ ਪਹਿਲਾਂ ਤਾਂ ਉਹ ਡੇਲੀ ਰੂਟੀਨ 'ਚ ਉਹਨਾਂ ਨੂੰ ਤੇਜ਼ਾਬ ਦੀ ਗੋਲੀ ਜਾਂ ਤੇਜ਼ਾਬ ਵਾਲਾ ਕੈਪਸੂਲ ਉਹ ਕੋਲ ਹੀ ਰੱਖਦੇ ਸੀ ਵੀ ਉਹਨਾਂ ਨੂੰ ਲੈਣਾ ਹੀ ਲੈਣਾ ਸੀਗਾ, ਚਾਹੇ ਜੇ ਸੁਬਾਹ ਵੀ ਨਾ ਲੈਂਦੇ ਤਾਂ ਦਿਨ 'ਚ ਇੱਕ ਵਾਰੀ ਲੈਣਾ ਹੀ ਪੈਂਦਾ ਸੀ। ਤਾਂ ਹੁਣ ਜਦੋਂ ਦੇ ਉਹਨਾਂ ਨੇ ਇਹ ਚੀਜ਼ ਨੂੰ ਟਰਾਈ ਕਰਨਾ ਸ਼ੁਰੂ ਕੀਤਾ ਤਾਂ ਗੋਲੀ ਤੇ ਕੈਪਸੂਲ ਆ ਜਿਹੜਾ ਬੰਦ ਆ ਉਹਨਾਂ ਦਾ। ਕਦੇ ਕਦੇ ਉਹ ਮਤਲਬ ਇਨੋ ਵਗੈਰਾ ਜੇ ਉਹ ਬਾਹਰ ਬੂਰ ਹੋਣ ਤਾਂ ਇਨੋ ਪੀ ਲੈਂਦੇ ਆ, ਤੇ ਨਹੀਂ ਤਾਂ ਘਰੇ ਹੋਣ ਤਾਂ ਘਰੇ ਉਹਨਾਂ ਨੇ ਇਹੀ ਚੀਜ਼ ਮੈਂ ਉਹਨੂੰ ਉਦੋਂ ਹੀ ਦੇ ਦਿੰਦੀ ਆ ਉਹਨਾਂ ਨੂੰ, ਤੇ ਬਸ ਉਦੋਂ ਹੀ ਠੀਕ ਹੋ ਜਾਂਦਾ। ਤੁਸੀਂ ਇਸ ਚੀਜ਼ ਨੂੰ ਟਰਾਈ ਕਰਕੇ ਦੇਖੋ, ਰਿਜ਼ਲਟ ਫੇਰ ਪਤਾ ਲੱਗੂਗਾ ਤੁਹਾਨੂੰ। ਬਹੁਤ ਜ਼ਿਆਦਾ ਵਧੀਆ ਚੀਜ਼ ਆ, ਠੀਕ ਆ। ਤੇ ਚਲੋ ਜੀ ਠੀਕ ਆ, ਓਕੇ ਬਾਏ। ਅੱਜ ਲਈ ਇੰਨਾ ਹੀ ਕਾਫੀ ਆ, ਮਿਲਦੇ ਆ ਫਿਰ ਕੱਲ ਨੂੰ ਕੁਛ ਨਵਾਂ ਲੈ ਕੇ ਤੁਹਾਡੇ ਲਈ। ਤੇ ਟਰਾਈ ਜ਼ਰੂਰ ਕਰਿਓ ਪਲੀਜ਼, ਤੇ ਟਰਾਈ ਕਰਕੇ ਕਮੈਂਟ ਜ਼ਰੂਰ ਕਰਿਓ। ਤੇ ਜੇ ਕਿਸੇ ਨੂੰ ਪਤਾ ਸੀ ਪਹਿਲਾਂ ਇਹ ਵਾਲਾ ਨੁਕਤਾ ਤਾਂ ਉਹ ਵੀ ਆਪਣਾ ਕਮੈਂਟ ਜ਼ਰੂਰ ਕਰਿਓ, ਠੀਕ ਆ। ਤੇ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਨੂੰ ਇਹ ਵੀਡੀਓ ਦਾ ਪਤਾ ਲੱਗੇ ਤੇ ਹਰ ਇੱਕ ਦਾ ਜਿਹੜਾ ਕਿ ਗੋਲੀਆਂ ਤੋਂ ਖਹਿੜਾ ਛੁੱਟ ਜੇ। Okay bye.